ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਏ ਇਸ ਸੱਚ ਦੇ ਗਵਾਹ ਬਣਦੇ। ਇਹਨਾਂ ਸਤਰਾਂ ਦੇ ਲੇਖਕ ਡਾਕਟਰ ਸੁਰਜੀਤ ਪਾਤਰ ਅੱਜ ਜਦੋਂ ਇਸ ਫਾਨੀ ਸੰਸਾਰ ਤੋਂ ਰੁਖਸਤ ਹੋਏ ਤਾਂ ਬਿਲਕੁਲ ਉਹਨਾਂ ਦੇ ਨਾਲ ਇੱਕ ਕਾਫਲਾ ਚੱਲ ਰਿਹਾ ਸੀ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ, ਤੇ ਅੱਜ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ। ਤੇ ਉਹਨਾਂ ਦੇ ਨਾਲ ਜੁੜੇ ਹੋਏ, ਉਹਨਾਂ ਦੇ ਨਾਲ ਲੰਮਾ ਸਮਾਂ ਬਿਤਾਉਣ ਵਾਲੇ ਬਹੁਤ ਸਾਰੇ ਪਤਵੰਤੇ ਚਿਹਰੇ, ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਆਓ ਉਹਨਾਂ ਵਿੱਚੋਂ ਕੁਝ ਅੰਸ਼ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਮੈਨੂੰ ਝਟਕਾ ਬੜਾ ਲੱਗਿਆ, ਕਿਉਂਕਿ ਇੱਕ ਤਾਂ ਪਤਾ ਹੁੰਦਾ ਨਾ ਕੋਈ ਬੰਦਾ ਬਿਮਾਰ ਆ ਜਾਂ ਇੰਨਾ ਏਜ ਹੋ ਗਿਆ ਜੀ, ਮੰਜੇ 'ਤੇ ਪਿਆ, ਫਿਰ ਤਾਂ ਆਪਾਂ ਕਹਿ ਦਿੰਦੇ ਹੁੰਦੇ ਨੇ ਵੀ ਜਾਣਾ ਹੀ ਸੀ। ਪਰ ਪਾਤਰ ਸਾਹਿਬ ਤਾਂ ਇੰਨੇ ਸਰਗਰਮ ਸੀ ਸਮਾਗਮਾਂ ਦੇ ਵਿੱਚ, ਲਿਖਣ ਦੇ ਵਿੱਚ, ਅਤੇ ਉਹ ਸਾਰਿਆਂ ਨੂੰ ਲੱਗਿਆ ਵੀ ਯਾਰ ਆਹ ਤਾਂ ਯਾਨੀ ਆਸ ਹੀ ਨਹੀਂ ਸੀਗੀ। ਅਤੇ ਗੱਲ ਉਹੀ ਹੈ ਦੇਖੋ ਵੀ ਸਹਿਜ ਬੋਲਣ 'ਚ ਸਹਿਜ ਲਿਖਣ 'ਚ ਸਹਿਜ, ਤੁਰਨ 'ਚ ਸਹਿਜ,
ਜੀ, ਹੂੰ ਹੂੰ
ਅਤੇ ਜਾਣ ਲੱਗਿਆ ਵੀ ਸਹਿਜ ਮਤੇ ਨਾਲ ਹੀ ਤੁਰ ਗਿਆ।
ਤੁਰ ਜਾਣ 'ਚ ਵੀ ਸਹਿਜ।
ਹਾਂ।
ਤੇ ਮੈਂ ਜ਼ਿਆਦਾ ਲੰਬੀ ਇਸ ਵੇਲੇ ਮੈਨੂੰ ਲੱਗਦਾ ਨਹੀਂ ਗੱਲ ਕਰੂੰਗਾ। ਕੋਈ ਇੱਕ ਨਿੱਕੀ ਯਾਦ ਜਿਹੜੀ ਤੁਹਾਨੂੰ ਹਮੇਸ਼ਾ ਚੇਤਿਆਂ 'ਚ ਰਹਿੰਦੀ ਆ ਪਾਤਰ ਸਾਹਿਬ ਨਾਲ ਜੁੜੀ ਹੋਈ?
ਉਹ ਸੀ ਵੀ ਉਹਨੂੰ ਇੱਧਰੋਂ ਉੱਧਰੋਂ ਜਦੋਂ ਪਤਾ ਲੱਗਦਾ ਸੀ ਵੀ ਮੇਰੀਆਂ ਕਵਿਤਾਵਾਂ, ਮੇਰੀਆਂ ਗਜ਼ਲਾਂ, ਮੇਰੇ ਸ਼ੇਅਰ ਸ਼ਮਸ਼ੇਰ ਜ਼ਬਾਨੀ ਸੁਣਾ ਰਿਹਾ। ਫਿਰ ਜਦੋਂ ਚੈਨਲਾਂ 'ਤੇ ਕਈ ਥਾਈਂ ਦੇਖੇ, ਉਹਨੇ ਉਚੇਚਾ ਕਿਹਾ ਮੈਨੂੰ, ਮੈਂ ਸੰਗਤਾਰ ਦਾ ਪੋਡਕਾਸਟ ਦੇਖਿਆ, ਮੇਰੀਆਂ ਯਾਰ ਭੁੱਲੀਆਂ ਵਿਸਰੀਆਂ ਗੱਲਾਂ ਅਤੇ ਭੁੱਲੀਆਂ ਵਿਸਰੀਆਂ ਨਜ਼ਮਾਂ ਤੂੰ ਉਹਦੇ ਵਿੱਚ ਵੀ ਇਹ ਤੀਹ ਚਾਲੀ ਸਾਲ ਪਹਿਲਾਂ ਦੀਆਂ ਹੋਣਗੀਆਂ ਅਤੇ ਤੂੰ ਜ਼ਬਾਨੀ ਸੁਣਾ ਰਿਹਾ, ਵੀ ਮੈਂ ਇਹਨੇ ਦੇਖ ਕੇ ਖੁਸ਼ ਵੀ ਹੋਇਆ ਅਤੇ ਹੈਰਾਨ ਵੀ ਹੋਇਆ।
ਹੂੰ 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 ਤੇ ਬਤੌਰ ਪਾਠਕ, ਜਿੱਦਾਂ ਇੱਕ ਆਮ ਪਾਠਕ ਕਿਸੇ ਸ਼ਾਇਰ ਨੂੰ ਪੜ੍ਹਦਾ, ਕਿਉਂਕਿ ਤੁਸੀਂ ਵੀ ਗੀਤਕਾਰ ਹੋ ਤੇ ਜ਼ਾਹਿਰ ਆ ਜਿਹੜਾ ਗੀਤਕਾਰ ਉਹ ਆਪਣਾ ਮਸਾਲਾ ਪੜ੍ਹ ਕੇ ਸੁਣ ਕੇ ਚੀਜ਼ਾਂ ਉੱਥੋਂ ਲੱਭਦਾ ਆ।
ਅਤੇ
ਬਤੌਰ ਪਾਠਕ ਪਾਤਰ ਨੂੰ ਪੜ੍ਹਨ ਦਾ ਜਾਂ ਪਾਤਰ ਨੂੰ ਸੁਣਨ ਦਾ ਤੁਹਾਡਾ ਜਿਹੜਾ ਇੱਕ ਅਹਿਸਾਸ ਆ ਉਹ ਕੀ ਆ?
ਦੇਖੋ, ਉਹ ਇੰਨਾ ਚੰਗਾ ਲੱਗਿਆ ਵੀ ਉਹਦੀਆਂ ਮੁੱਢ ਤੋਂ ਜਦੋਂ ਜਦੋਂ ਪਟਿਆਲੇ ਸੀ ਉਦੋਂ ਦੀਆਂ ਜਿਹੜੀਆਂ ਉਹਦੀਆਂ ਗਜ਼ਲਾਂ ਉਹ ਵੀ ਉਹ ਸੁਣਦੇ ਹਾਂ ਅਤੇ ਫਿਰ ਕਿਤਾਬ 'ਚ ਪੜ੍ਹਦੇ ਹਾਂ, ਅਤੇ ਇਹ ਹੁਣ ਤੱਕ ਲੇਟ ਤੱਕ ਵੀ ਮੈਨੂੰ ਮੇਰਾ ਖਿਆਲ ਆ ਗਿਣੀਆਂ ਤਾਂ ਨਹੀਂ, ਸੱਠ ਸੱਤਰ ਗਜ਼ਲਾਂ, ਗੀਤ, ਸ਼ੇਅਰ ਮੈਨੂੰ ਜ਼ਬਾਨੀ ਚੇਤੇ ਹੋ ਗਏ ਉਹਦੇ। ਅਤੇ ਉਹਨਾਂ 'ਚ ਮੈਂ ਕੁਛ ਬੋਲ ਦਿੰਦਾ,
ਹੂੰ ਹੂੰ ਹੂੰ
ਵੀ ਕੁੰਡਾ ਜਿੰਦਾ ਮਾਰ ਕੇ ਬੂਹਾ ਢੋਇਆ ਸੀ, ਬਾਹਰ ਜੀ ਆਇਆਂ ਨੂੰ ਲਿਖਿਆ ਹੋਇਆ ਸੀ, ਇੰਨੀ ਸੋਹਣੀ ਕਬਰ ਕਿਸੇ ਨੇ ਦੇਖੀ ਆ, ਤਨ ਜਿਉਂਦਾ ਸੀ ਤਨ ਅੰਦਰ ਮਨ ਮੋਇਆ ਸੀ।
ਹੂੰ। ਹੂੰ। ਹੂੰ।
ਫਿਰ ਸੀ ਪੀਲੇ ਪੱਤਿਆਂ ਤੇ ਪੱਬ ਧਰ ਹਲਕੇ ਹਲਕੇ, ਹਰ ਸ਼ਾਮ ਅਸੀਂ ਭਟਕੇ ਪੌਣਾਂ ਵਿੱਚ ਰਲ ਕੇ, ਇੱਕ ਕੈਦ ਚੋਂ ਦੂਜੀ ਕੈਦ 'ਚ ਪਹੁੰਚ ਗਈ ਏ, ਕੀ ਖੱਟਿਆ ਮਹਿੰਦੀ ਲਾ ਕੇ ਵਟਣਾ ਮਲ ਕੇ।
ਹਾਏ।
ਹੈਂ। ਤੇ ਫਿਰ ਆਹ ਵੀ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਤੋੜ ਕੇ ਮਿਰਚਾਂ ਕੌੜੀਆਂ ਦੇ ਸਿਰ ਤੋਂ ਵਾਰੋ।
ਹੂੰ।
ਹੋਰ ਇੱਕ ਦੱਸਾਂ, ਪਾਤਰ ਸਾਹਿਬ ਦੀ ਇੱਕ ਹੀ ਕੈਸਟ ਆਈ
ਜੀ। ਹਾਂ, ਬਿਰਖ ਜੋ ਸਾਜ਼।
ਸਾਹਮਣੇ, ਬਿਰਖ ਜੋ ਸਾਜ਼ ਹੈ, ਉਹ ਮੈਂ ਤੇ ਮੇਰੇ ਮਿੱਤਰ ਹਰਿੰਦਰ ਬੀਸਲਾ ਨੇ ਅਸੀਂ ਰਿਕਾਰਡ ਕਰਾਈ ਸੀਗੀ।
ਹੂੰ। ਜੀ।
ਫਿਰ ਉਹ ਸੀ ਐਮ ਸੀ ਚੋਂ ਰਿਲੀਜ਼ ਕਰਾਈ ਸੀ, ਫਿਰ ਸੀ ਐਮ ਸੀ ਬੰਦ ਹੋ ਗਈ, ਫਿਰ ਟੀ ਸੀਰੀਜ਼ ਨੂੰ ਦੇਤੀ।
ਜੀ।
ਤੇ ਉਹ ਅਤੁਲ ਸ਼ਰਮਾ ਦਾ ਸੰਗੀਤ ਸੀਗਾ। ਉਹ ਜਦੋਂ ਰਿਕਾਰਡਿੰਗ ਕਰਦੇ ਸੀ, ਉਹਨਾਂ ਨੂੰ ਪਹਿਲਾਂ ਘਬਰਾਹਟ ਸੀ ਵੀ ਕਿਤੇ ਮਸ਼ੀਨਾਂ ਜਾਂ ਸਟੂਡੀਓ ਮੈਨੂੰ ਫੇਲ ਨਾ ਕਰ ਦੇਵੇ, ਕਿਉਂਕਿ ਕਵੀ ਦਰਬਾਰਾਂ 'ਚ ਤਾਂ ਪੂਰੀ ਭੱਲ ਸੀਗੀ।
ਹੂੰ। ਹੂੰ।
ਤੇ ਫਿਰ ਅਸੀਂ ਕਿਹਾ, ਅਤੁਲ ਜੀ ਨੇ ਤੇ ਮੈਂ ਅਸੀਂ ਸਲਾਹ ਕਰ ਲਈ ਵੀ ਤੁਸੀਂ ਕਬ ਦਾ ਖੁੱਲ੍ਹਾ ਗਾ ਦਿਓ, ਅਸੀਂ ਮਿਊਜ਼ਿਕ ਭਰਾਂਗੇ ਬਾਅਦ 'ਚ, ਮਿਊਜ਼ਿਕ ਨਾਲ ਵਜਾਉਣਾ ਹੀ ਨਹੀਂ ਹੈ।
ਹੂੰ। ਹੂੰ।
ਉਹ ਫਿਰ ਇਸੇ ਤਰ੍ਹਾਂ ਹੀ ਕੀਤਾ ਗਿਆ।
ਅੱਛਾ।
ਉਹਨਾਂ ਨੇ ਖੁੱਲ੍ਹਾ ਗਾਤਾ, ਉਹਦਾ ਸੰਗੀਤ ਬਾਅਦ 'ਚ ਭਰਿਆ। ਤੇ ਉਹਦੇ ਨਾਲ ਇੱਕ ਹੋਰ ਗੱਲ ਕਮਾਲ ਦੀ,
ਜੀ।
ਪਾਤਰ ਸਾਹਿਬ ਨੂੰ ਅਸੀਂ ਡੇਢ ਦੋ ਸੌ ਢਾਈ ਸੌ ਕੈਸਟਾਂ ਦਿੱਤੀਆਂ।
ਜੀ।
ਉਹਨਾਂ ਨੇ ਦੱਸਿਆ ਯਾਰ ਜਿਹੜੀ ਹੈ ਨਾ ਲਾਹੌਰ ਬੁੱਕ ਸ਼ਾਪ, ਮੈਂ ਉਹਨੂੰ ਕਿਤਾਬਾਂ ਦੇਤੀਆਂ।
ਜੀ। ਜੀ।
ਤੇ ਉਹਨਾਂ ਨੇ ਦੱਸਿਆ ਵੀ ਤੇਰੀ ਜਿਹੜੀ ਕਿਤਾਬ ਵਿਕਦੀ ਸੀਗੀ ਉਹਦੀ ਕੀਮਤ ਚਾਲੀ ਰੁਪਏ, ਤੇ ਜਿਹੜੀ ਤੇਰੀ ਕੈਸਟ ਹੈ ਵੀਹ ਰੁਪਈਏ ਦੀ ਹੈ, ਤੇ ਹੁਣ ਕੈਸਟ ਤੇਰੀ ਵਿਕਣ ਲੱਗ ਗਈ, ਤੇਰੀ ਕਿਤਾਬ ਰੁਕ ਗਈ।
ਹਾਂ। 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 ਅੱਛਾ। ਕਿਉਂਕਿ ਪਾਤਰ ਸਾਹਿਬ ਖੁਦ ਬਹੁਤ ਅੱਛੇ ਗੀਤਕਾਰ ਵੀ ਸੀਗੇ, ਬਹੁਤ ਸਾਰੇ ਉਹਨਾਂ ਦੇ ਗੀਤ ਜਿਹੜੇ ਵੱਖ-ਵੱਖ ਸਿੰਗਰਾਂ ਨੇ, ਕਲਾਕਾਰਾਂ ਨੇ ਗਾਏ ਆ, ਤੇ ਪਰ ਉਹ ਇਹ ਸੀਗਾ ਵੀ ਉਹ ਘੱਟ ਇਸ ਤਰ੍ਹਾਂ ਦਾ ਗੀਤ ਮਾਰਕੀਟ 'ਚ ਉਹ ਦਿੰਦੇ ਸੀ ਜਾਂ ਲਿਖਦੇ ਵੀ ਘੱਟ ਸੀ, ਜਿਹੜੇ ਮਾਰਕੀਟ ਵਾਲੇ ਗੀਤ ਹੋਣ ਲਿਟਰੇਰੀ ਜ਼ਿਆਦਾ ਹੁੰਦੇ ਸੀਗੇ ਉਹਨਾਂ ਦੇ। ਤਾਂ ਕਦੇ ਤੁਹਾਨੂੰ ਲੱਗਦਾ ਨਹੀਂ ਸੀ ਵੀ ਜੇ ਪਾਤਰ ਮਾਰਕੀਟ 'ਚ ਉਸ ਤਰ੍ਹਾਂ ਦਾ ਗੀਤਕਾਰ ਆ ਜਾਵੇ ਤੇ ਸ਼ਮਸ਼ੇਰ ਸੰਧੂ ਨੂੰ ਕੋਈ?
ਅਸੀਂ ਤਾਂ ਬੜੇ ਚਾਅ ਦੇ ਨਾਲ ਵਿਜੇ ਟੰਡਨ ਨੇ ਜਦੋਂ ਕਚਹਿਰੀ ਫਿਲਮ ਬਣਾਈ, ਗੀਤ ਸੰਗੀਤ ਦਾ ਸਾਰਾ ਇੰਚਾਰਜ ਮੈਂ ਸੀਗਾ, ਉਹਦੇ ਵਿੱਚ ਪੰਜ ਛੇ ਮੇਰੇ ਗੀਤ ਸੀ।
ਜੀ। ਜੀ। ਜੀ।
ਮੇਰੀ ਤੇ ਪ੍ਰੋਡਿਊਸਰ ਵਿਜੇ ਟੰਡਨ ਦੀ ਉਚੇਚੀ ਤਮੰਨਾ ਸੀ ਕਿ ਪਾਤਰ ਸਾਹਿਬ ਦਾ ਇੱਕ ਗੀਤ ਵਿੱਚ ਜ਼ਰੂਰ ਪਾਇਆ ਜਾਵੇ।
ਜੀ।
ਜਿਹੜਾ ਉਹ ਗੀਤ ਆ ਸੁਰਿੰਦਰ ਸ਼ਿੰਦੇ ਦੀ ਆਵਾਜ਼ 'ਚ ਰਿਕਾਰਡ ਕੀਤਾ, ਪਾਤਰ ਤੋਂ ਲਿਖਾ ਕੇ ਗਏ।
ਜੀ।
ਉਹ ਇੰਨਾ ਖੁਸ਼ ਹੋਇਆ ਪ੍ਰੋਡਿਊਸਰ ਵਿਜੇ ਟੰਡਨ, ਮੈਨੂੰ ਯਾਦ ਆ ਇਹੀ ਘਰ ਸੀ ਉਦੋਂ, ਅਜੇ ਇਹ ਕਲੋਨੀ ਵਸਦੀ ਸੀਗੀ, ਵਸਣੀ ਸੀ।
ਹੂੰ। ਹੂੰ।
ਤੇ ਉਹਨਾਂ ਨੇ ਪਾਤਰ ਨੇ ਕੁਛ ਨਹੀਂ ਮੰਗਿਆ, ਟੰਡਨ ਨੇ ਇੱਕ ਲਿਫਾਫਾ ਤਿਆਰ ਕਰਕੇ ਤੇ ਉਹਨਾਂ ਨੂੰ ਦੇਤਾ।
ਜੀ।
ਅਸੀਂ ਅਜੇ ਦੋ ਫਰਲਾਂਗ ਗਏ ਹੋਵਾਂਗੇ, ਟੰਡਨ ਕਹਿੰਦਾ ਯਾਰ ਮੈਂ ਪੈਸੇ ਥੋੜ੍ਹੇ ਦੇ ਕੇ ਆਇਆ, ਉੱਥੋਂ ਫਿਰ ਕਾਰ ਮੋੜ ਲਈ ਉਹਨੇ ਤੇ ਦੂਜੀ ਵਾਰ ਦੇ ਕੇ ਆਇਆ।
ਅੱਛਾ। ਹਾਂ।
ਤੇ ਮੈਂ ਕਿਹਾ ਹੁਣ ਤਸੱਲੀ ਆ ਤੇ ਦੇਖ ਲੈ ਅਜੇ ਤਾਂ ਮੌਕਾ। ਉਹ ਕਹਿੰਦਾ ਫੇਰ ਮੋੜ ਕਾਰ।
<laughs> ਹਾਂ।
ਉਸ ਗੀਤ ਦੇ ਅਸੀਂ ਤਾਂ ਆਪ ਉਹਨਾਂ ਤੋਂ ਲਿਖਾਉਂਦੇ ਰਹੇ ਹਾਂ।
ਜੀ।
ਤਾਂ ਆਪਣਾ ਅਮਿਤੋਜ ਹੁਣਾਂ ਨੇ ਇੱਕ ਕੋਈ ਨਾਟਕ ਸੀਗਾ, ਸ਼ਾਇਦ ਪਰਾਈ ਕੁੱਖ ਸੀ ਉਹਦਾ ਨਾਂ, ਉਹਦੇ ਵਿੱਚ ਵੀ ਇਹਨਾਂ ਤੋਂ ਪਾਤਰ ਹੁਣਾਂ ਤੋਂ ਗੀਤ ਲਿਖਾਏ ਸੀਗੇ।
ਹੂੰ। ਜੀ।
ਤੇ ਉਹ ਕਿਤੇ ਕਿਤੇ ਇਸ ਤਰ੍ਹਾਂ ਦਾ ਕੰਮ ਵੀ ਕਰ ਦਿੰਦੇ ਸੀਗੇ ਕੋਈ। ਇਹ ਤਾਂ ਸਾਰੇ ਸਾਹਿਰ ਲੁਧਿਆਣਵੀ ਹੁਣ ਵੀ ਕਰਦੇ ਰਹੇ ਆ।
ਨਹੀਂ, ਮੈਂ ਕਿਹਾ ਜੇ ਪੂਰੀ ਤਰ੍ਹਾਂ ਆ ਜਾਂਦੇ ਤਾਂ ਹੋਰ ਕਈ ਵੱਡੇ ਗੀਤਕਾਰਾਂ ਨੂੰ ਸਮ- ਸਮ- ਸਮੇਤ ਸ਼ਮਸ਼ੇਰ ਸੰਧੂ ਨੂੰ ਖਤਰਾ ਹੋ ਸਕਦਾ ਸੀਗਾ ਜੀ।
ਉਹ ਇਸ ਕਰਕੇ ਨਹੀਂ ਵੀ ਸ- ਉਹ ਉਹਦਾ ਜਿਹੜਾ ਕਾਵਿ ਸ਼ੈਲੀ ਸੀ, ਢੰਗ ਸੀਗਾ, ਪਹਿਲੀ ਗੱਲ ਤਾਂ ਉਹ ਸਾਥੋਂ ਹਰ ਲਿਹਾਜ਼ ਨਾਲ ਵੱਡਾ।
ਜੀ।
ਮੈਂ ਕਿੰਨਾ ਹੁੱਬ ਕੇ ਕਹਿਣਾ ਕਿ ਪੰਜਾਬੀ ਪੋਇਟਰੀ 'ਚ number one Surjit Patar, number two Surjit Patar, number three Surjit Patar, ਗਾਂਹ ਭਰ ਲਓ ਜਿਹਦੇ ਨਾਂ ਭਰਨੇ।
ਜੀ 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 ਜੀ, ਕਿਆ ਬਾਤ ਹੈ।
ਜਿਹੜਾ ਇਹ ਛੇ ਥਾਵਾਂ ਤੇ ਕਹਿ ਚੁੱਕਿਆ ਹੋਵੇ ਤੇ ਜਿਹੜਾ ਉਹਦੇ ਜ਼ਬਾਨੀ ਸ਼ੇਅਰ ਥਾਂ ਥਾਂ ਤੇ ਸੁਣਾਉਂਦਾ, ਸਾਡੀ ਤਾਂ ਸ਼ਰਧਾ ਹੀ ਬਹੁਤ ਸੀ ਉਹਦੇ ਪ੍ਰਤੀ।
ਹਾਂ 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 ਜੀ।
ਪਾਤਰ ਸਾਡੇ ਵੇਲਿਆਂ ਦਾ ਇੱਕ ਯੁੱਗ ਸ਼ਾਇਰ ਸੀ, ਜਿਸ ਨੇ ਲਗਭਗ ਪੰਜਾਬੀ ਸਾਹਿਤ ਜਗਤ ਦੇ ਵਿੱਚ ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਰਾਜ ਕੀਤਾ। ਪਾਤਰ ਬਹੁਤ ਸਹਿਜ ਦੇ ਵਿੱਚ ਬੜੀ ਹਲੀਮੀ ਨਾਲ, ਬੜੀ ਗੰਭੀਰਤਾ ਨਾਲ ਗੱਲ ਕਰਨ ਵਾਲਾ ਸ਼ਖਸੀਅਤ ਸੀ। ਤੁਸੀਂ ਉਸ ਦੀ ਸ਼ਖਸੀਅਤ ਦੇ ਵਿੱਚ ਅਤੇ ਉਸ ਦੀ ਕਵਿਤਾ ਦੇ ਵਿੱਚ ਕੋਈ ਨਿਖੇੜਾ ਨਹੀਂ ਕਰ ਸਕਦੇ। ਜਿਸ ਤਰ੍ਹਾਂ ਦੀ ਉਸ ਦੀ ਸ਼ਖਸੀਅਤ ਸੀ, ਉਸੇ ਤਰ੍ਹਾਂ ਦੀ ਉਸ ਦੀ ਕਵਿਤਾ ਸੀ, ਉਸੇ ਤਰ੍ਹਾਂ ਦੀ ਉਸ ਦੀ ਸ਼ਾਇਰੀ ਸੀ। ਉਹ ਪਾਤਰ ਜਿਹੜਾ ਹੈ, ਉਸ ਦਾ ਹਰੇਕ ਲਈ ਥਾਪੜਾ ਸੀ, ਹਰੇਕ ਲਈ ਨਿੱਘ ਸੀ, ਹਰੇਕ ਲਈ ਉਸ ਨੂੰ ਆਪਣੀ ਗਲਵੱਕੜੀ 'ਚ ਲੈ ਕੇ ਉਸ ਨੂੰ ਪਿਆਰ ਕਰਦਾ ਸੀ। ਪਾਤਰ ਆਪਣੇ ਆਪ ਦੇ ਵਿੱਚ ਪਾਤਰ ਸੀ, ਹੋਰ ਕੋਈ ਪਾਤਰ ਨਹੀਂ ਬਣ ਸਕਦਾ।
ਮੇਰਾ ਉੱਨੀ ਸੌ ਸਤਾਹਠ ਤੋਂ ਲੈ ਕੇ ਸਾਡਾ ਦੋਸਤੀ ਦਾ ਸੰਬੰਧ ਹੈ ਉਹਦੇ ਨਾਲ। ਅਸੀਂ ਯੂਨੀਵਰਸਿਟੀ 'ਚ ਇਕੱਠੇ ਹੁੰਦੇ ਸੀ ਐਮ ਏ ਕਰਨ ਵੇਲੇ, ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ। ਉਸ ਤੋਂ ਪਹਿਲਾਂ ਉਹਨੇ ਰਣਧੀਰ ਕਾਲਜ ਕਪੂਰਥਲੇ ਤੋਂ ਬੀ ਏ ਕੀਤੀ। ਉਦੋਂ ਉਹ ਨਵ ਸੁਰਜੀਤ ਹੁੰਦਾ ਸੀ। ਯੂਨੀਵਰਸਿਟੀ 'ਚ ਆ ਕੇ ਸੁਰਜੀਤਮ ਬਣ ਗਿਆ। ਫਿਰ ਹੌਲੀ ਹੌਲੀ ਦੂਜੇ ਸਾਲ ਜਦੋਂ ਉਹ ਐਮ ਏ 'ਚ ਸੀ, ਫਿਰ ਉਹ ਆਪਣੇ ਪਿੰਡ ਦੇ ਨਾਂ 'ਤੇ ਸੁਰਜੀਤ ਪਾਤਰ ਬਣ ਗਿਆ। ਐਮ ਏ ਦੇ ਸਾਰੇ ਵਿਦਿਆਰਥੀ ਸੀ, ਸਾਰੇ ਵੱਖ-ਵੱਖ ਥਾਵਾਂ 'ਤੇ ਨੌਕਰੀਆਂ 'ਤੇ ਆਪਣੇ ਆਪਣੇ ਥਾਂ 'ਤੇ ਪਹੁੰਚ ਗਏ। ਮੈਂ ਐਸ ਡੀ ਕਾਲਜ ਬਰਨਾਲੇ ਆ ਗਿਆ ਅਤੇ ਬਾਬਾ ਬੁੱਢਾ ਕਾਲਜ ਉਹ ਬੀੜ ਸਾਹਿਬ ਲੈਕਚਰਰ ਲੱਗ ਗਿਆ ਪਾਤਰ। ਕੁਝ ਸਮੇਂ ਬਾਅਦ ਫਿਰ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਆ ਗਿਆ ਅਤੇ ਮੈਂ ਐਸ ਡੀ ਕਾਲਜ ਬਰਨਾਲੇ ਵਿੱਚ ਹੀ ਰਿਹਾ। ਪਰ ਜਦੋਂ ਵੀ ਮੇਰਾ ਲੁਧਿਆਣੇ ਆਉਂਦਾ ਸੀ ਤਾਂ ਪਾਤਰ ਦੇ ਕਮਰੇ 'ਚ ਹੀ ਮੇਰਾ ਡੇਰਾ ਹੁੰਦਾ ਸੀਗਾ। ਸੋ ਇਸ ਕਰਕੇ ਪਾ ਕਦਮ ਕਦਮ 'ਤੇ ਮੈਂ ਪਾਤਰ ਨੂੰ ਜਾਣਦਾ। ਪਾਤਰ ਲੋਕਾਂ ਲਈ ਬਹੁਤ ਵਧੀਆ ਸ਼ਾਇਰ, ਅਜ਼ੀਮ ਸ਼ਾਇਰ, ਸ਼੍ਰੋਮਣੀ ਸ਼ਾਇਰ, ਜੋ ਵੀ ਅਸੀਂ ਕਹਿ ਸਕਦੇ ਹਾਂ।
ਸੁਰਜੀਤ ਪਾਤਰ ਦਾ ਵਿਛੋੜਾ ਦੁਨਿਆਵੀ ਤੌਰ 'ਤੇ ਤਾਂ ਇੱਕ ਸਰੀਰ ਦਾ ਜਾਣਾ, ਅਦਬ ਵਾਸਤੇ ਲਿਟਰੇਚਰ ਦਾ ਜਾਣਾ, ਪਰ ਮੇਰੇ ਵਾਸਤੇ ਇੱਕ ਮਹਿਕ ਦਾ ਜਾਣਾ ਹੈ। ਉਹਦੀ ਹਾਜ਼ਰੀ ਚੰਗਾ ਚੰਗਾ ਲੱਗਦਾ ਸੀ। ਕਈ ਵਾਰੀ ਵਿਰੋਧ ਵੀ ਹੁੰਦਾ ਸੀ, ਇਹ ਨਹੀਂ ਵੀ ਸਾਰਾ ਮਿੱਠਾ ਮਿੱਠਾ ਹੁੰਦਾ ਸੀ, ਪਰ ਉਹਦਾ ਵਿਰੋਧ ਕਰਕੇ ਵੀ ਸਾਨੂੰ ਕਦੇ ਅਹਿਸਾਸ ਨਹੀਂ ਸੀ ਹੋਇਆ ਕਿ ਸੁਰਜੀਤ ਪਾਤਰ ਨੇ ਕਦੇ ਬੁਰਾ ਪੜ੍ਹਨਾ।
ਅਸੀਂ ਬਵੰਜਾ ਸਾਲ ਇੱਕ ਦੂਸਰੇ ਦੇ ਸੰਗ ਸਾਥ ਰਹੇ ਹਾਂ, ਜਿਉਂ ਬਹੱਤਰ ਤੋਂ ਤੁਰੇ ਹਾਂ, ਆਖਰੀ ਸਵਾਸਾਂ ਤੱਕ ਸਾਡਾ ਉਹਨਾਂ ਨਾਲ ਸੰਗ ਸਾਥ। ਹੁਣ ਤਾਂ ਮੈਨੂੰ ਲੱਗਦਾ ਜ਼ਿਆਦਾ ਪੱਕਾ ਹੋ ਗਿਆ, ਕਿਉਂਕਿ ਹੁਣ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਦੀ ਤਾਂ ਮੁੱਕ ਗਈ। ਉਹਨਾਂ ਜੋ ਸਾਨੂੰ ਦੇਣਾ ਸੀ ਸਾਨੂੰ ਪੋਟਲੀ ਬੰਨ੍ਹ ਕੇ ਦੇ ਗਏ। ਹੁਣ ਅਸੀਂ ਵੇਖਣਾ ਕਿ ਅਸੀਂ ਸੁਰਜੀਤ ਪਾਤਰ ਨਾਲ ਕਿਵੇਂ ਵਿਹਾਰ ਕਰਨਾ, ਉਸ ਦੇ ਨਾਲ ਕਿਵੇਂ ਨਿਭਣਾ। ਪਾਤਰ ਸਾਹਿਬ ਸਾਡੇ ਜਿਹੜੇ ਅਦਬ ਦੇ ਵੱਡੇ ਨਾਂ ਨੇ, ਉਹਨਾਂ 'ਚ ਇਸ ਕਰਕੇ ਵੱਡੇ ਨੇ ਕਿ ਉਹ ਸਰਵੰਤੇ ਵੀ ਸੀ, ਸ਼ਬਦ ਸਾਧਕ ਵੀ ਸੀ, ਨਾਲ ਦੀ ਨਾਲ ਉਹ ਜਥੇਬੰਦਕ ਨਿਜ਼ਾਮ ਦੇ ਵਿੱਚ ਵੀ ਆਪਣੇ ਆਪ ਨੂੰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ 'ਚ, ਪੰਜਾਬ ਆਰਟਸ ਕੌਂਸਲ 'ਚ ਜਾਂ ਹੋਰ ਸੰਸਥਾਵਾਂ 'ਚ ਸਰਗਰਮ ਭੂਮਿਕਾ ਨਿਭਾਉਂਦੇ ਸੀ। ਮੈਨੂੰ ਯਾਦ ਹੈ ਪਲਸ ਮੰਚ ਦਾ ਇੱਕ ਸਮਾਗਮ ਸੀ ਉੱਥੇ, ਬੜੀ ਪੁਰਾਣੀ ਗੱਲ ਹੈ, ਬਰਨਾਲੇ ਅਜਮੇਰ ਸਿੰਘ ਔਲਖ ਨੂੰ ਆਮੰਤਰਿਤ ਕੀਤਾ ਜਦੋਂ, ਤੇ ਪਾਤਰ ਸਾਹਿਬ ਉੱਥੇ ਉੱਡ ਕੇ ਪਹੁੰਚੇ, ਗੁੱਸੇ ਪਹੁੰਚੇ ਜਦੋਂ ਗੁਰਸ਼ਰਨ ਭਾਜੀ ਨੂੰ ਆਮੰਤਰਿਤ ਕੀਤਾ। ਸੋ ਉਹਨਾਂ ਦੀ ਜਿਹੜੀ ਸੀ ਨਾ ਲੋਕਾਂ ਤੱਕ ਰਸਾਈ, ਹਰ ਵਿਚਾਰਧਾਰਾ ਦੇ ਬੰਦੇ ਤੱਕ ਰਸਾਈ, ਉਹ ਨਿਵੇਕਲੀ ਸੀ। ਸ਼ਾਇਰੀ ਬਾਰੇ ਬਹੁਤੀਆਂ ਗੱਲਾਂ ਮੈਂ ਤਾਂ ਨਹੀਂ ਕਰਨੀਆਂ ਕਿ ਦੁਨੀਆ ਭਰ ਦੇ ਲੋਕ ਉਹਨਾਂ ਦੀ ਸ਼ਾਇਰੀ ਦੀ ਗੱਲਾਂ ਕਰ ਰਹੇ ਨੇ। ਮੈਨੂੰ ਲੱਗਦਾ ਕਿ ਪਾਤਰ ਜਿੱਡੀ ਬੁੱਕਲ ਵਾਲਾ ਸ਼ਾਇਰ ਮੇਰੇ ਸਮਕਾਲੀਆਂ 'ਚ ਜਾਂ ਮੇਰੇ ਤੋਂ ਪੂਰਬਲੇ ਜਿਹੜੇ ਦਸ ਕੁ ਸਾਲ ਸਾਡੇ ਤੋਂ ਵੱਡੇ ਨੇ, ਪਾਤਰ ਸਾਹਿਬ ਅੱਠ ਸਾਲ ਵੱਡੇ ਸੀ, ਉਹਨਾਂ 'ਚ ਐਡੀ ਵੱਡੀ ਬੁੱਕਲ ਕਿਸੇ ਦੀ ਵੀ ਨਹੀਂ। ਸੰਕੀਰਣਤਾ ਤਾਂ ਉਹ ਨੇੜੇ ਤੇੜੇ ਨਹੀਂ ਸੀ। ਉਹਨਾਂ ਜਾਣ ਤੋਂ ਬਾਅਦ ਇੰਝ ਲੱਗਣ ਲੱਗ ਗਿਆ ਜਿਵੇਂ ਕਿਸੇ ਨੇ ਥੱਲਿਓਂ ਇਹ ਧਰਤੀ ਜਿਹੜੀ ਚਾਦਰ ਸੀ ਉਹ ਖਿੱਚ ਲਈ ਹੋਵੇ ਕਿਸੇ ਨੇ, ਅਤੇ ਉਤੋਂ ਆਕਾਸ਼ ਦਾ ਕਿਸੇ ਨੇ ਸਾਡੇ ਤੋਂ ਲਾਹ ਲਿਆ ਹੋਵੇ ਚੰਦੋਆ। ਉਹਨਾਂ ਜਾਣ ਨਾਲ ਉਦਾਸ ਸ਼ਬਦ ਹਾਰ ਗਏ ਨੇ। ਸੁਰਜੀਤ ਪਾਤਰ ਦੀ ਜ਼ਿੰਦਗੀ, ਸ਼ਬਦ, ਮਾਹੌਲ, ਪਰਿਵਾਰ, ਸੰਸਾਰ, ਵਿਹਾਰ, ਕਿਰਦਾਰ, ਜੋ ਕੁਛ ਵੀ ਸੀ ਉਹਨਾਂ ਦਾ, ਉਹ ਮਾਨਣਯੋਗ ਸੀ। ਠੰਡਕ ਦਾ ਅਹਿਸਾਸ ਦਿੰਦੇ ਸੀ, ਉਸ ਠੰਡਕ ਨੂੰ ਸਲਾਮ।
ਬੜੇ ਭਰੇ ਮਨ ਨਾਲ ਅਸੀਂ ਉਹਨਾਂ ਨੂੰ ਅੱਜ ਵਿਦਾ ਕਰਨ ਆਏ ਹਾਂ ਇੱਥੇ। ਅਤੇ ਮੈਂ ਇਹੀ ਕਹਿਣਾ ਕਿ ਸੁਰਜੀਤ ਪਾਤਰ ਦੁਬਾਰਾ ਨਹੀਂ ਜੰਮਣਾ। ਅਤੇ ਇੰਨੇ ਨਿਮਰ, ਇੰਨੇ ਹਉਮੈ ਤੋਂ ਰਹਿਤ ਇਨਸਾਨ, ਇੱਕ ਤਾਂ ਸ਼ਾਇਰ ਵੱਡਾ ਹੋਣਾ ਹੁੰਦਾ ਹੀ ਹੈ, ਇੰਨੇ ਖੂਬਸੂਰਤ ਮਹਾਨ ਇਨਸਾਨ ਸੀ ਉਹ ਕਿ ਉਹ ਬੱਚਿਆਂ ਨਾਲ ਬੱਚੇ ਹੋ ਜਾਂਦੇ ਸੀ, ਆਪ ਤੋਂ ਛੋਟਿਆਂ ਨਾਲ ਜਾਂ ਵਿਦਵਾਨਾਂ ਨਾਲ ਵਿਦਵਾਨ, ਸ਼ਾਇਰਾਂ ਨਾਲ ਸ਼ਾਇਰ, ਜਿਸ ਤਰ੍ਹਾਂ ਦੇ ਵੀ ਉਹ ਕਹਿ ਲਓ ਕਿ ਬੰਦਾ ਅੱਗੇ ਆਉਂਦਾ ਸੀ ਉਸ ਦੇ ਪੱਧਰ 'ਤੇ ਆ ਜਾਂਦੇ ਸੀ ਅਤੇ ਕਦੀ ਕਿਸੇ ਨੂੰ ਅਹਿਸਾਸ ਨਹੀਂ ਹੋਣ ਦਿੰਦਾ ਕਿ ਉਹ ਨੀਵਾਂ।
ਪੰਜਾਬੀ ਸਾਹਿਤ ਲਈ ਹੀ ਨਹੀਂ, ਸਾਡੇ ਪੰਜਾਬੀ ਦੇ ਪਾਠਕਾਂ ਲਈ ਵੀ, ਜਿੰਨੇ ਵੀ ਪੰਜਾਬੀ ਨਾਲ ਜੁੜੇ ਹੋਏ ਲੋਕ ਆ, ਸਾਰਿਆਂ ਲਈ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ, ਕਿਉਂਕਿ ਸੁਰਜੀਤ ਪਾਤਰ ਜੀ, ਜੇ ਮੈਂ ਕਹਾਂ, ਸਰਬ ਪ੍ਰਵਾਨਿਤ ਸ਼ਖਸੀਅਤ ਸੀ। ਜਿਹੜਾ ਉਹਨਾਂ ਦਾ ਸੁਭਾਅ ਸੀ, ਜਿਵੇਂ ਉਹਨਾਂ ਦਾ ਮਿੱਠ ਬੋਲੜਾ ਸੁਭਾਅ, ਨਵੇਂ ਲੇਖਕਾਂ ਨੂੰ ਉਤਸ਼ਾਹਿਤ ਕਰਨਾ, ਜਿਹੜਾ ਉਹਨਾਂ ਨੂੰ ਆਸ਼ੀਰਵਾਦ ਦੇਣਾ। ਅਤੇ ਇੱਕ ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ 'ਤੇ, ਮੇਰਾ ਖਿਆਲ ਆ ਵੀ ਇੰਨੀਆਂ ਫੋਟੋਆਂ ਕਿਸੇ ਸਾਹਿਤਕਾਰ ਨਾਲ, ਵੀ ਮੇਰਾ ਖਿਆਲ ਉਹਨਾਂ ਨਾਲ ਫੋਟੋ ਖਿਚਵਾਉਣਾ ਹਰ ਪਾਠਕ ਦੀ ਅਤੇ ਹਰ ਲੇਖਕ ਦੀ ਇੱਛਾ ਹੁੰਦੀ ਸੀ ਕਿ ਵੀ ਮੇਰੀ ਫੋਟੋ ਜ਼ਰੂਰ ਪਾਤਰ ਸਾਹਿਬ ਨਾਲ ਹੋਵੇ। ਜਿਹੜੇ ਵੀ ਉਹਨਾਂ ਨੂੰ ਇੱਕ ਵਾਰ ਸ਼ਖਸੀਅਤ ਮਿਲਦੀ ਸੀ ਅਤੇ ਉਹ ਕਦੇ ਉਹਨਾਂ ਨੂੰ ਭੁੱਲ ਨਹੀਂ ਸਕਦੇ।
ਸੋ ਇਸ ਤਰ੍ਹਾਂ ਇੱਕ ਲੰਮੇ ਕਾਫਲੇ ਨੇ, ਦੋਸਤਾਂ ਨੇ, ਪਿਆਰਿਆਂ ਨੇ, ਪਿਆਰ ਕਰਨ ਵਾਲਿਆਂ ਨੇ ਡਾਕਟਰ ਸੁਰਜੀਤ ਪਾਤਰ ਨੂੰ ਇਸ ਤਰ੍ਹਾਂ ਵਿਦਾ ਕੀਤਾ। ਕੁਝ ਇਹਨਾਂ ਬੋਲਾਂ ਦੇ ਨਾਲ ਅਸੀਂ ਵੀ ਉਹਨਾਂ ਨੂੰ ਅਲਵਿਦਾ ਆਖਦੇ ਹਾਂ। ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ, ਪਾਣੀ ਨੇ ਗੀਤ ਮੇਰੇ, ਮੈਂ ਪਾਣੀ ਤੇ ਲੀਕ ਹਾਂ। ਜਾਂ ਜਿਵੇਂ ਸਾਡਾ ਪਿਆਰਾ ਸ਼ਾਇਰ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਹਿੰਦਾ, ਖਾਮੋਸ਼ ਜਿਹਾ ਬੰਦਾ ਖਾਮੋਸ਼ ਹੋ ਗਿਆ।